ਇੱਕ ਅਜਾਮਲ ਬਾਰੇ ਗੁਰੂ ਜੀ ਨੇ ਬਹੁਤ ਪਿਆਰੀ ਲਾਈਨ ਕਹੀ ਹੈ ਕਿ ਇੱਕ ਅਜਾਮਲ ਸੀਗਾ, ਉਹ ਬ੍ਰਾਹਮਣ ਕੁਲ ਤੋਂ ਸੀਗਾ, ਬਟ ਉਹ ਗਲਤ ਸੰਗਤ ਵਿੱਚ ਪੈ ਗਿਆ ਸੀਗਾ। ਗਿਆਨ ਸੀਗਾ ਉਹਨੂੰ, ਤੇ ਉਹਦੇ ਬੱਚੇ ਦਾ ਨਾਂ ਕਹਿੰਦੇ ਨਾਰਾਇਣ ਸੀਗਾ। ਤੇ ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਹਿ ਨਿਸਤਾਰਾ। ਕਹਿੰਦੇ ਅਜਾਮਲ ਪਾਪੀ ਹੈ, ਉਹ ਗਲਤ ਸੰਗਤ ਵਿੱਚ ਪੈ ਗਿਆ, ਪ੍ਰੋਸਟੀਟਿਊਸ਼ਨ ਵਿੱਚ ਪੈ ਗਿਆ, ਤੇ ਉਹਨੂੰ ਕਹਿੰਦੇ ਦੁਨੀਆ ਜਾਣਦੀ ਹੈ, ਪਰ ਕਹਿੰਦੇ ਉਹਦਾ ਨਾ ਨਿਮਖ, ਇੱਕ ਅੱਖ ਦੀ ਝਮਕ ਵਿੱਚ ਹੀ ਉਹਦਾ ਨਾ ਪਾਰ ਉਤਾਰਾ ਕਰਤਾ ਮਾਲਕ ਨੇ। ਕਿਵੇਂ ਕਰਤਾ ਮਾਲਕ ਕਹਿੰਦੇ? ਕਹਿੰਦੇ ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾ ਗਤ ਕੋ ਜੋਗੀਸਰ ਬਾਛਤ ਸੋ ਗਤ ਛਿਨ ਮੈਂ ਪਾਈ। ਕਹਿੰਦੇ ਉਹਨੂੰ ਅੰਤ ਸਮੇਂ ਵਿੱਚ ਰੱਬ ਦੀ ਯਾਦ ਆਈ, ਤੇ ਜਦੋਂ ਉਹਨੇ ਮਰਨ ਵੇਲੇ ਅੰਤ ਸਮੇਂ ਵਿੱਚ ਆਪਣੇ ਬੱਚੇ ਨੂੰ ਯਾਦ ਕੀਤਾ, ਨਾਰਾਇਣ ਨਾਰਾਇਣ ਕਹਿ ਕੇ ਬੁਲਾਇਆ, ਤੇ ਰੱਬ ਨੇ ਉਹਨੂੰ ਬਖਸ਼ ਦਿੱਤਾ। ਇਸ ਕਰਕੇ ਨਾ ਸਾਨੂੰ ਮੌਤ ਨੂੰ ਯਾਦ ਰੱਖਣਾ, ਤੇ ਰੱਬ ਸਾਨੂੰ ਡੇਲੀ ਮੌਤ ਦਿਖਾਉਂਦਾ ਹੈ। ਕਿਵੇਂ? ਸੌਣ ਲੱਗਿਆਂ। ਤੇ ਅਸੀਂ ਸੌਂਦੇ ਹਾਂ ਨਾ ਕਿ ਪਤਾ ਨਹੀਂ, ਕਹਿੰਦੇ ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ, ਪਤਾ ਨਹੀਂ ਅਸੀਂ ਸਵੇਰੇ ਉੱਠਣਾ ਹੈ ਕਿ ਨਹੀਂ ਉੱਠਣਾ। ਇਸ ਕਰਕੇ ਸੌਣਾ ਨਾ ਮੌਤ ਦੀ ਤਿਆਰੀ ਹੈ। ਜਦੋਂ ਤੁਸੀਂ ਸੌਵੋ, ਪਤਾ ਨਹੀਂ ਮਾਲਕ ਉਠਾਏਗਾ, ਨਹੀਂ ਉਠਾਏਗਾ। ਕਈ ਵਾਰੀ ਸੁਪਨੇ ਦੇਖੋ ਇਹੋ ਜਿਹੇ ਆਉਂਦੇ ਆ, ਸਾਨੂੰ ਪਸੀਨੇ ਛੁੱਟ ਜਾਂਦੇ ਆ, ਟੈਨਸ਼ਨ ਹੋ ਜਾਂਦੀ ਹੈ ਨੀਂਦ ਵਿੱਚ, ਤੇ ਉੱਠਦੇ ਆ ਤਾਂ ਪਤਾ ਲੱਗਦਾ ਨਹੀਂ ਯਾਰ, ਇਹ ਤਾਂ ਇਹੀ ਮੌਤ ਹੈ। ਐਵੇਂ ਸਾਡੇ ਮਨ ਨੇ ਜਾਣਾ ਕਰਮਾਂ ਅਨੁਸਾਰ। ਤੇ ਜੇ ਇਸ ਗੰਦੇ ਮੌਤ ਤੋਂ ਬਚਣਾ ਹੈ, ਤੇ ਜਿਉਂਦੇ ਜੀ ਰੱਬ ਰੂਪ ਹੋਣਾ ਹੈ, ਤੇ ਮਰਨ ਤੋਂ ਪਹਿਲਾਂ ਜ਼ਰੂਰ ਰੱਬ ਨੂੰ ਯਾਦ ਕਰਕੇ ਸੌਵੋ, ਉਹਦੇ ਸ਼ੁਕਰ ਵਿੱਚ ਸੌਵੋ।